ਇਸ ਸਮੇਂ ਈ ਰਿਕਸ਼ਾ ਚਾਲਕਾਂ ਦੀ ਮਨਮਰਜ਼ੀ ਜੋ ਰਹਿੰਦੀ ਹੈ ਜਿਸ ਦੀ ਤਾਜ਼ਾ ਮਿਸਾਲ ਦੇਖਣ ਨੂੰ ਮਿਲੀ ਹੁਸ਼ਿਆਰਪੁਰ ਵਿਖੇ ਜਿੱਥੇ ਕਿ ਈ ਰਿਕਸ਼ਾ ਚਾਲਕ ਰਿਕਸ਼ੇ ਦੀ ਛੱਤ ਤੇ ਇੱਕ ਪੇਟੀ ਰੱਖ ਕੇ ਸ਼ਹਿਰ ਅੰਦਰ ਬਿਨਾਂ ਕਿਸੇ ਰੋਕ ਟੋਕ ਤੇ ਘੁੰਮ ਰਿਹਾ ਹੈ ਇੱਥੇ ਹੀ ਬਸ ਨਹੀਂ ਇਨਬਲੋ ਹੁਸ਼ਿਆਰਪੁਰ ਸ਼ਹਿਰ ਚ ਉਹਨਾਂ ਮਾਰਗਾਂ ਤੇ ਨਵੀਆਂ ਕਚਹਿਰੀਆਂ ਦੇ ਬਾਹਰ ਵੀ ਮਨਮਰਜ਼ੀ ਨਾਲ ਹੀ ਸਟਾਪ ਬਣਾ ਕੇ ਟ੍ਰੈਫਿਕ ਨਿਯਮਾਂ ਦੀ ਸ਼ਰਿਆਮ ਧਜੀਆਂ ਉਡਾਈਆਂ ਜਾ ਰਹੀਆਂ ਨੇ ਜਰਕੀ ਕਈ ਰਿਕਸ਼ਾ ਚਾਲਕਤਾ ਵਾਹਨ ਦੇ ਅੱਗੇ ਜਾਂ ਪਿੱਛੇ ਈ ਰਿਕਸ਼ਾ ਲਗਾ ਕੇ ਅਕਸਰ ਹੀ ਚਾਹ ਪੀਣ ਜਾਂ ਫਿਰ ਸਵਾਰੀ ਨਾਲ ਬਿਜਾਰ ਹੀ ਚਲੇ ਜਾਂਦੇ ਨੇ ਜਿਸ ਕਾਰਨ ਹੋਰਨਾ ਵਾਹਨ ਚਾਲਕਾਂ ਨੂੰ ਕਾफी ਪਰੇਸ਼ਾਨੀ ਦਾ ਸਾਹਮਣਾ ਕਰਨ ਲਈ ਮਜਬੂਰ ਹੋਣਾ ਪੈਂਦਾ ਹੈ ਜਿਕਰਯੋਗ ਹੈ ਕਿ ਸ਼ਹਿਰ ਵਿੱਚ 80% ਦੀ ਈ ਰਿਕਸ਼ਾ ਚਾਲਕ ਬਿਨਾ ਨੰਬਰ ਪਲੇਟ ਤੇ ਹੀ ਚੱਲ ਰਹੇ ਨੇ ਜਿਸ ਬਾਰੇ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਾ ਕਰਨ ਤੇ ਵੱਡੇ ਸਵਾਲੀਆ ਨਿਸ਼ਾਨ ਖੜੇ ਹੋ ਰਹੇ ਨੇ ਕਿਹੜੀ ਗੱਡੀ ਹੈ ਭਾਜੀ ਇਹ ਇਹ ਹੈਗਾ ਜੀ ਵਿੱਕੀ ਬਿਕੀ ਕਿੱਥੇ ਦਾ ਰਹਿਣ ਵਾਲਾ ਜੀ ਮੇਜਵਾੜੇ ਦਾ ਮੇਜਵਾੜੇ ਦਾ ਜੀ ਹਾਂਜੀ ਹਾਂਜੀ ਇਹ ਇੱਥੇ ਬੜੀ ਗੱਡੀਆਂ ਲੱਗੀਆਂ ਜਿੱਦਾਂ ਇੱਥੇ ਕੋਈ ਹੈ ਪਰਮਿਸ਼ਨ ਹੈ ਜਾਂ ਕਿੱਦਾਂ ਲਾ ਰਹੇ ਆ ਇਹ ਸਾਰੇ ਨਹੀਂ ਪਰਮਿਸ਼ਨ ਤਾਂ ਨਹੀਂ ਹੈਗੀ ਟ੍ਰੈਫਿਕ ਡਿਪਾਰਟਮੈਂਟ ਤੋਂ ਕੋਈ ਹੈ ਪੜਾਫੋਕ ਡਿਪਾਰਟਮੈਂਟ ਤੋਂ ਨਹੀਂ ਇਹ ਬੜਾ ਜੋ ਮਹਾਕਾਲੀ ਰਿਕਸ਼ਾ ਜੂਨੀਆ ਨੇ ਇੱਥੇ ਅੱਛਾ ਜੀ ਹਾਂ ਜੀ ਜੂਨੀਆ ਨਾਲ ਸਾਰੀਆਂ ਗੱਡੀਆਂ ਇੱਥੇ ਲੱਗਦੀਆਂ ਹਾਂ ਨਹੀਂ ਬਤ ਤਕਰੀਬਨ ਸਾਰੇ ਲਾਈ ਜਾਂਦੇ ਵੈਸੇ ਤਾਂ ਮਹਾਕਾਲੀ ਰਿਕਸ਼ਾ ਜੂਨੀਆ ਨੇ ਆ ਅੱਛਾ ਲਾਈ ਸਾਰੇ ਜਾਂਦੇ ਆ ਬਗੈਰ ਰਿਕਸ਼ਾ ਲੱਗਾ ਤਾਂ ਮਾਲਕ ਹੁਣ ਹੈ ਨਹੀਂ ਇੱਥੇ ਮਾਲਕ ਇਹਦੇ ਇੱਥੇ ਹੁਣੇ ਜੀ ਕਦੇ ਜਾ ਚੁੱਕੇ ਗਏ ਆ ਉਹ ਆ ਗਏ ਆ ਉਹ ਪਰਨੇ ਵਾਲੇ ਆ ਇਹ ਸਹੀ ਲੱਗਾ ਹੈ ਤੁਹਾਡੇ ਹਿਸਾਬ ਨਾਲ ਇਹ ਰਿਕਸ਼ਾ ਨਹੀਂ ਨਹੀਂ ਸਹੀ ਨਹੀਂ ਲੱਗਾ ਤਾਂ ਬਾਹਰ ਰੋਡ ਤੇ ਬੀਲੀ ਪੱਟੀ ਤੋਂ ਮੈਨੂੰ ਕਿਹਾ ਡੇਢ ਫੋਟੋ ਕੱਟੋਟ ਅੰਦਰ ਚਾਹੀਦਾ ਨੰਬਰ ਪਲੇਟ ਲੱਗੀ ਪੜੀ ਕੋਈ ਨੰਬਰ ਬਿਨਾਂ ਨੰਬਰਾਂ ਦੇ ਚੱਲ ਰਹੀ ਹੈ ਇਹ ਬਗੈਰ ਨੰਬਰ ਤੋਂ ਸਾਰੇ ਹੀ ਬਿਨਾਂ ਨੰਬਰ ਪਲੇਟ ਵਾਲੇ ਨਹੀਂ ਨੰਬਰ ਵਾਲੇ ਵੀ ਹੈਗੇ ਜਿਹਦਾ ਪਿੱਛੇ ਐਲਫਾਇਨ ਗੱਡੀ ਹੈ ਲਾਲ ਰੰਗ ਦੀਆਂ ਨੰਬਰ ਲੱਗੇ ਨੰਬਰ ਪਲੇਟਾਂ ਆਰਸੀਆਂ ਸਭ ਕੁਝ ਹੀ ਹੈਗਾ ਅੱਛਾ ਕੀ ਕਹਿਣਾ ਚਾਹੋਗੇ ਜਿੱਤੇ ਪਬਲਿਕ ਨੂੰ ਹਰਾਸਮੈਂਟ ਕਰ ਰਹੀ ਰਿਕਸ਼ਾ ਵਾਲੇ ਸ਼ਹਿਰ ਦੇ ਵਿੱਚ ਦੇਖੋ ਜੀ ਇਹ ਹਰਾਸਮੈਂਟ ਹੋਣਾ ਦਾ ਫਾਇਦਾ ਦੇਖੋ ਜੀ ਗਲਤੀ ਹੈ ਬਾਹਰ ਰੱਖੀ ਸਹੀ ਸਹੀ ਗੱਡੀ ਜਿਹੜੀ ਯੈਲੋ ਲੇਨ ਤੇ ਖੜੀ ਹੈ ਉਹਦੇ ਮੋੜੇ ਲਾਇਆ ਠੀਕ ਲੱ ਇਹ ਸਹੀ ਲੱਗਾ ਤੁਹਾਡੇ ਹਿਸਾਬ ਨਾਲ ਨਹੀਂ ਸਰ ਜੀ ਤੁਹਾਡਾ ਕੀ ਨਾਮ ਆ ਜੀ ਮੇਰਾ ਨਾਮ ਵਿੱਕੀ ਆ ਜੀ ਕਿੱਥੇ ਦੇ ਰਹਿਣ ਵਾਲੇ ਪਾਜੀ ਮੈਂ ਬਜਵਾੜੇ ਦਾ ਜੀ ਬਜਵਾੜੇ ਦਾ ਹਾਂ ਜੀ ਪਰ ਜਿੱਦਾਂ ਭਾਜੀ ਗੱਡੀ ਤੁਸੀਂ ਲਾਈ ਆ ਤੁਸੀਂ ਕਿਤੇ ਚਲੇ ਗਏ 10 ਕਿ 15 ਮਿੰਟ ਹੋ ਗਏ ਸਾਨੂੰ ਖੜਿਆ ਨੂੰ ਠੀਕ ਠੀਕ ਕੀ ਲੱਗਦਾ ਕਿਸੇ ਦਾ ਕੋਈ ਟਾਈਮ ਦਾ ਨੁਕਸਾਨ ਹੁੰਦਾ ਕੋਈ ਬਿਮਾਰ ਆ ਕੋਈ ਕਚਹਿਰੀ ਜਾਣ ਤੋਂ ਜਾਣ ਤੋਂ ਲੇਟ ਵਜੇ ਕੀ ਕੋਈ ਲੱਗਦਾ ਨਹੀਂ ਕਿ ਆਪਣੀ ਗਲਤੀ ਹੈ ਨਹੀਂ ਸਰ ਆ ਜੀ ਸਰਾ ਸਰ ਸਾਡੀ ਗਲਤੀ ਹੈ ਜੀ ਪਰ ਸਾਨੂੰ ਜੋ ਅੰਦਰੋਂ ਅਥੋਰਟੀਆ ਮਿਲੀਆਂ ਸੀਗੀਆਂ ਜੀ ਉਹ ਅਥੋਰਟੀ ਦੇ ਅੱਗੇ ਸਾਡੀ ਜੈਲੋ ਲੇਨ ਦੇ ਅੰਦਰ ਗੱਡੀ ਹੋਣੀ ਚਾਹੀਦੀ ਹੈ ਜੀ ਜੀ ਠੀਕ ਹੈ ਜੀ ਪਰ ਜਿਹੜੇ ਵਾਟਰ ਲੁਕੀ ਕਾਰਾਂ ਲਾ ਕੇ ਜਾਂਦੇ ਆ ਇਹਨਾਂ ਨੂੰ ਸੋਚਣਾ ਚਾਹੀਦਾ ਕਿਉਂਕਿ ਜਦਕਿ ਤੁਹਾਨੂੰ ਅੰਦਰੋਂ ਜਗ੍ਹਾ ਮਿਲੀ ਦੀ ਸਾਡੀ ਗੱਡੀ ਲੋਕਾਂ ਦੀ ਗਲਤ ਖੜੀ ਆ ਸਾਡੀ ਵੀ ਗਲਤ ਖੜੀ ਹੋਊਗੀ ਨਹੀਂ ਨਹੀਂ ਸਰ ਨਹੀਂ ਐਦਾਂ ਨਹੀਂ ਜੀ ਆਪਣੀ ਉਹ ਠੀਕ ਖੜੀ ਹੈ ਨਹੀਂ ਸਰ ਗਲਤ ਹੈ ਜੀ ਜਿਹੜੀ ਉਹ ਗੱਡੀ ਖੜੀ ਆ ਉਹ ਯੈਲੋ ਲਾਈਨ ਦੇ ਬਾਹਰ ਖੜੀ ਹੈ ਨਹੀਂ ਸਰ ਹਾਂ ਜੀ ਤੇ ਕੋਈ ਅਥਾਰਟੀ ਲਈ ਜਿਹੜੀ ਤੁਸੀਂ ਕਹਿੰਦੇ ਅਥਾਰਟੀ ਆ ਟ੍ਰਾਂਸਮਿਟ ਡਿਪਾਰਟਮੈਂਟ ਟ੍ਰਾਂਸਪੋਰਟ ਡਿਪਾਰਟਮੈਂਟ ਤੋਂ ਤੁਸੀਂ ਲਈ ਆਹੇ ਅਥਾਰਟੀ ਇੱਥੇ ਖੜੇ ਕਰਨ ਲਈ ਰਿਕਸ਼ਾ ਜੀ ਨਹੀਂ ਸਰ ਜਦੋਂ ਕਚੈਲੀਆਂ ਸ਼ੁਰੂ ਹੋਣੀਆਂ ਸੀਗੀਆਂ ਨਾ ਜੀ ਉਹ ਤੋਂ 3 ਮਹੀਨੇ ਦੇ ਅਸੀਂ ਪਹਿਲੇ ਇੱਥੋਂ ਚੱਲਦੇ ਗਏ ਹਾਂ ਜੀ ਸਾਰੇ ਸ਼ਹਿਰ 'ਚ ਵੀ ਇਹ ਹਾਲ ਆ ਸ਼ਹਿਰ ਦੇ ਬਾਹਰ ਆ 5 ਕਿਲੋਮੀਟਰ ਬਾਹਰ ਵੀ ਇਹ ਹਾਲ ਆ ਇਹ ਰਿਕਸ਼ਾ ਇਸ ਤਰ੍ਹਾਂ ਕਰਦੇ ਆ ਲੋਕਾਂ ਨੂੰ ਹਰਾਸਮੈਂਟ ਕਰਦੇ ਆ ਫੇ ਝਗੜਦੇ ਵੀ ਆ ਮਾਲਕਾਂ ਨਾਲ ਕੀ ਕੀ ਲੱਗਦਾ ਲੱਗਦਾ ਨੇ ਮਨੂੰ ਜ਼ਿੰਮੇਵਾਰ ਬਣਨਾ ਚਾਹੀਦਾ ਨਹੀਂ ਸਰ ਪ੍ਰੋਪਰ ਜ਼ਿੰਮੇਵਾਰ ਬਣਨਾ ਚਾਹੀਦਾ ਜੀ ਸਾਡੇ ਟ੍ਰੈਫਿਕ ਇੰਚਾਰਜ ਸੁਰਿੰਦਰਪਾਲ ਸਿੰਘ ਜੀ ਨੇ ਕਈ ਵਾਰੀ ਮੀਟਿੰਗਾਂ ਵੀ ਕੀਤੀਆਂ ਸਮਝਾਇਆ ਵੀ ਬੇਰਤੀਆਂ ਵੀ ਕੀਤੀਆਂ ਵੀ ਆਪਾਂ ਲਾਈਨ ਚ ਲੱਗਣਾ ਰੂਲ ਫੋਲੋ ਕਰਨੇ ਫੇਰ ਵੀ ਤੁਸੀਂ ਰੂਲ ਫੋਲੋ ਨਹੀਂ ਕਰਦੇ ਕਿਉਂ ਨਹੀਂ ਕਰਦੇ ਨਹੀਂ ਸਰ ਅੱਜ ਪਹਿਲੀ ਵਾਰੀ ਰੂਲ ਗਲਤ ਹੋਇਆ ਜੀ ਇਹ ਕਿਉਂਕਿ ਅੱਗੇ ਥੋੜੀ ਕੋਈ ਝਵਰਜੀ ਚੱਲਦੀ ਪੈ ਜਗੀ ਅੱਛਾ ਜੀ ਜਿਸ ਕਰਕੇ ਮੈਨੂੰ ਆਊਟ ਲਾਈਨ ਤੇ ਲਾ ਕੇ ਅੱਗੇ ਜਾਣਾ ਪਿਆ